ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ, ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ, ਡੇਰੇ ਅਨੰਦਪੁਰ ਲਾਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬਾਂਕਾਂ ਜੋੜਾ, ਨੀਲਾ ਘੋੜਾ ਬਾਂਕਾਂ ਜੋੜਾ, ਹੱਥ ਪੁਰਬਾ ਸਜਾਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਪੰਜ ਪਿਆਰੇ ਚਾਰ ਦਲਾਰੇ, ਪੰਜ ਪਿਆਰੇ ਚਾਰ ਦਲਾਰੇ, ਛੇਵੇਂ ਆਪ ਸਜਾਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਬਾਣਾ ਸ਼ੇਰਾਂ ਵਾਲਾ ਪਹਿਨ ਕੇ।